ਹਾਂਜੀ, ਸਤਿ ਸ੍ਰੀ ਅਕਾਲ ਸਰ, ਮੈਂ ਤੁਹਾਡਾ ਆਪਣਾ Lakhishergill। ਅੱਜ ਬਈ ਆਏ ਹੈਗੇ ਆਪਾਂ Yuba City, ਕਬੱਡੀ ਦੇ ਮੈਚ ਨੇ ਇੱਥੇ, ਕਬੱਡੀ ਦੇ ਮੈਚ ਦੇਖਣ। ਤੇ ਦੇਖ ਲਓ ਆ ਮਗਰ ਜਿੰਨੀਆਂ ਪਾਰਕਿੰਗਾਂ ਨੇ, ਇੱਥੇ ਸਕੂਲ ਦੀ ਪਾਰਕਿੰਗ ਹੁੰਦੀ ਆ, ਗਰਾਊਂਡ ਸਕੂਲ ਦਾ ਜਿੱਥੇ ਮੈਚ ਹੁੰਦੇ ਹੈਗੇ ਹਰੇਕ ਸਾਲ। ਤੇ ਸਾਰੀਆਂ ਪਾਰਕਿੰਗਾਂ ਭਰੀਆਂ, ਮੁੰਡੇ ਸਾਰੇ ਆਏ ਹੈਗੇ ਕਬੱਡੀ ਖੇਡਣ। ਟਰੱਕਾਂ ਵਾਲੇ ਮੁੰਡੇ ਜਿਹੜੇ ਖੇਡਦੇ ਹੈਗੇ ਉਹ ਵੀ ਵਧੀਆ। ਜਿੱਦਾਂ ਗਰਮੀ ਬਹੁਤ ਜ਼ਿਆਦਾ ਹੈਗੀ, ਹਜੇ ਸ਼ੁਰੂ ਹੀ ਹੋਇਆ ਕੰਮ। ਤੇ ਮੁੰਡੇ ਬੈਠੇ ਉੱਧਰ ਸਾਰੇ ਮਗਰ, ਮੇਰੇ ਨਾਲ ਦੇ ਵੀ ਮੁੰਡੇ ਜਿਨ੍ਹਾਂ ਨੇ ਖੇਡਣਾ ਹੈਗਾ ਉੱਧਰ ਬੈਠੇ ਹੈਗੇ ਮਗਰ। ਤੇ ਤੁਹਾਨੂੰ ਦਿਖਾਉਣਾ ਮੈਂ
ਬਲਵਿੰਦਰ ਜੀ, ਧੰਨਵਾਦ ਕਰਦੇ ਹਾਂ ਦੋਵਾਂ ਭਰਾਵਾਂ ਦਾ ਜਿਹੜੇ ਵਿਸ਼ੇਸ਼ ਤੌਰ ਤੇ ਇੱਥੇ ਪੁੱਜੇ ਆ।
ਜੀ ਐਂਟਰੈਂਸ ਆ। ਸਿਕਿਉਰਿਟੀ ਜਿੱਦਾਂ ਇੱਦਾਂ ਹੁੰਦੀ ਹੈਗੀ, ਸਿਕਿਉਰਿਟੀ ਵਗੈਰਾ
ਆਪਾਂ ਧੰਨਵਾਦ ਕਰਦੇ ਹਾਂ ਸਾਰੇ ਭਰਾਵਾਂ ਦਾ, ਸਾਰੇ ਸੱਜਣਾਂ ਦਾ। ਗੋਪੀ ਪੱਡਾ ਸਾਡਾ ਵੀਰ ਵੀ ਪੁੱਜ ਚੁੱਕਿਆ, ਕਬੱਡੀ ਦਾ ਵੱਡਾ ਬੁਲਾਰਾ ਏ।
ਕਰਦੇ ਆਂਦੇ। ਤੇ ਇੱਧਰ ਗਰਾਊਂਡ
ਆਪਾਂ ਧੰਨਵਾਦ ਕਰਦੇ ਹਾਂ ਸਾਰਿਆਂ ਸੱਜਣਾਂ ਦਾ। ਪਰ ਇਸ ਸਮੇਂ ਪੈਂਦੀ ਹੋਈ ਕਬੱਡੀ ਖੇਡ ਮੈਦਾਨ ਦੇ ਅੰਦਰ ਹੈ। ਵਾਹ ਬਈ ਵਾਹ, ਹਲਕਾ ਜਿਹੜਾ ਹਰੇਕ ਨੇ ਆਪਣੀ ਟੀਮ ਦੇ ਹਿੱਸੇ ਜਾ ਜੋੜਿਆ।
ਦੇਖੋ ਜਰਾ,
ਅਗਲੀਆਂ ਟੀਮਾਂ ਨੂੰ ਬੇਨਤੀ ਆ ਕਿ ਟੀਮਾਂ ਜਲਦੀ ਦੇ ਨਾਲ ਪੁੱਜ ਜਾਣ।
ਪਿੱਕਾ ਦੇਖੋ, ਨਾਲੇ ਬਹੁਤ ਕਾਇਮ ਆ, ਪਿੱਕਾ ਬਾਈ ਦਾ ਤਿਆਰ ਕੀਤਾ ਹੋਇਆ।
ਉਸਤਾਦ ਜੀ, ਅਗਲੀਆਂ ਟੀਮਾਂ ਅਨਾਉਂਸ ਕਰਿਓ।
ਦੇਖੋ ਜੀ,
ਹੈਲੋ, ਹਾਂ, ਬਹੁਤ ਹੀ ਕਾਂਟੇਦਾਰ ਮੁਕਾਬਲਾ ਤੁਹਾਡੇ ਸਾਹਮਣੇ ਚੱਲ ਰਿਹਾ ਹੈ।
ਉਹ
ਅਗਲਾ ਮੈਚ ਖਾਲਸਾ ਸਪੋਰਟਸ ਕਲੱਬ
ਉਹ ਦੇਖੋ ਮੁੰਡੇ ਉਧਰ,
ਸ਼ਹੀਦ ਭਗਤ ਸਿੰਘ ਸ਼ਹੀਦ ਊਧਮ ਸਿੰਘ ਸਪੋਰਟਸ ਕਲੱਬ ਫਰਿਜ਼ਨੋ ਤੇ Sacramento sports club, Sacramento sports club ਸ਼ਹੀਦ ਭਗਤ ਸਿੰਘ ਸ਼ਹੀਦ ਊਧਮ ਸਿੰਘ ਫਰਿਜ਼ਨੋ, ਇਹ ਦੋਨੋਂ ਟੀਮਾਂ ਨੂੰ ਬੇਨਤੀ ਹੈ ਕਿ ਮਿਹਰਬਾਨੀ ਕਰਕੇ ਉਹ ਵੀ ਵਾਰਮ ਅਪ ਹੋ ਕੇ ਆਓ।
ਉਹ ਤੋਂ ਜਾ ਕੇ ਦਿਖਾਉਣਾ ਤੁਹਾਨੂੰ ਮੈਂ।
ਵੇਖੋ ਪੁੱਠੀਆਂ ਛਾਲਾਂ, ਹਾਂ, ਬਹੁਤ ਵਧੀਆ, ਤਾੜੀਆਂ ਮਾਰ ਕੇ ਹੌਸਲਾ ਵਧਾਇਆ ਕਰੋ ਪਲੇਅਰਾਂ ਦਾ। ਕਾਂਟੇਦਾਰ ਮੁਕਾਬਲਾ ਤੁਹਾਡੇ ਸਾਹਮਣੇ ਚੱਲ ਰਿਹਾ ਹੈ। ਜਿਵੇਂ ਸਵਰਨ ਸਿੰਘ ਮੰਦੇ ਨੇ ਦੱਸਿਆ ਕਿ ਅਸੀਂ ਫਰੀਦਕੋਟ ਦੇ ਵੀਰੂ ਵੱਡੇ ਘਰ ਵਾਲਾ ਤੇ ਮੰਦਰ ਲੰਡਿਆਂ ਵਾਲਾ, ਇਹ ਵੀ ਫਰੀਦਕੋਟ ਦੇ ਨੇ। ਇਹ ਫਰੀਦਕੋਟ ਦੇ ਸਾਰੇ ਪਲੇਅਰ ਅਫੀਸ਼ੀਅਲ ਨੇ ਔਰ ਫਰੀਦਕੋਟ ਦਾ ਨਾਮ ਇਹਨਾਂ ਨੇ ਉੱਚਾ ਕੀਤਾ ਕਿ ਫਰੀਦਕੋਟ ਸ਼ਹਿਰ ਮਹਾਨ ਕੁੜੇ, ਮਾਲਵੇ ਦੀ ਸ਼ਾਨ ਕੁੜੇ, ਜਿੱਥੇ ਵਸਦਾ ਬਰਾੜ ਯਾਰ ਮੇਰਾ ਨਹੀਂ, ਜਿਹਨੇ ਮਾਰਿਆ ਢੀਮਾਂ ਵਾਲੀ ਗੇੜਾ ਨਹੀਂ, ਦਿਲ ਲੁੱਟ ਕੇ ਲੈ ਗਿਆ ਮੇਰਾ ਨਹੀਂ, ਨਾਲੇ ਹਾਸਿਆਂ ਦੇ ਮੁਸਕਾਨ ਕੁੜੇ, ਫਰੀਦਕੋਟ ਸ਼ਹਿਰ ਮਹਾਨ ਕੁੜੇ।
ਏਦਾਂ ਟੈਂਟ ਲਾਇਆ ਹੁੰਦਾ ਹੈਗਾ, ਗਰਮੀ ਬਹੁਤ ਜ਼ਿਆਦਾ ਹੈਗੀ। ਦੇਖੋ ਇਹਦਾ ਟੈਂਟ ਵਗੈਰਾ ਲਾਇਆ ਹੁੰਦਾ ਇਹਨਾਂ ਦਾ।
ਬਾਬਾ ਫਰੀਦ ਦੀ ਨਗਰੀ, ਦਸ਼ਮ ਪਿਤਾ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਚਰਨ ਛੋਹ ਪ੍ਰਾਪਤ ਧਰਤੀ ਹੈ ਇਹ।
ਤੇ ਉਧਰ ਪਰਾਂ ਲੰਗਰ ਵਗੈਰਾ ਵੀ ਚੱਲਦਾ ਹੁੰਦਾ।
ਬਹੁਤ ਹੀ ਮਹਾਨ ਹਸਤੀਆਂ ਇੱਥੇ ਪੈਦਾ ਹੋਈਆਂ ਨੇ। ਜਿਵੇਂ ਦੱਸਿਆ ਹੁਣੇ ਸਿੰਘਾਂ ਨੇ ਸਰਦਾਰ ਸਰਬਜੀਤ ਸਿੰਘ ਜੀ ਨੂੰ ਐਮਪੀ ਬਣਾ ਕੇ ਭੇਜਿਆ, ਹਾਂ, ਉਸ ਨੂੰ ਅਸੀਂ ਮੁਬਾਰਕਬਾਦ ਦਿੰਦੇ ਹਾਂ। ਬਹੁਤ ਹੀ ਕਾਂਟੇਦਾਰ ਮੁਕਾਬਲਾ ਤੁਹਾਡੇ ਸਾਹਮਣੇ ਚੱਲ ਰਿਹਾ। ਸਰਦਾਰ ਸਰਬਜੀਤ ਸਿੰਘ ਸਭਾ ਖਿਆੜਾ ਜੀ ਵੀ ਹੈ, ਹਾਂ, ਬਹੁਤ ਹੀ
ਮੈਂ ਵੀ ਦੇਖੋ ਜਰਾ
ਧੰਨਾ ਸਾਡਾ ਕਬੱਡੀ ਕੋਚ।
ਹੈਲਪ ਕਰ ਰਹੇ ਨੇ ਖਿਡਾਰੀਆਂ ਦੀ ਔਰ ਨਾਲ ਦੀ ਨਾਲ ਪ੍ਰਬੰਧਕ ਮੈਂਬਰਾਂ ਸਾਹਿਬਾਨ ਦੀ। ਮੈਂ ਮਾਈਕ ਓਵਰ ਟੂ ਗਰਾਊਂਡ।
ਚੱਲ ਵੀ ਉਧਰ ਸਾਡੇ ਧੰਨਾ ਕਬੱਡੀ ਦੇ ਆਪਣੇ ਸਮੇਂ ਦੇ ਸਟਾਰ, ਉਹ ਵੀ ਵਿਸ਼ੇਸ਼ ਤੌਰ ਤੇ ਪੁੱਜੇ ਆ।
ਸਾਰੇ ਮੁੰਡੇ, ਉਹ ਮਕਸੀਕਾ ਮੁੰਡਾ ਜਿਹੜਾ ਖੇਡਦਾ ਕਬੱਡੀ,
ਅਸੀਂ ਧੰਨਵਾਦ ਕਰਦੇ ਆ। ਚੱਲ ਵੀ ਸੋਹਣਿਆ, ਪਾ ਵੀ ਕਬੱਡੀ। ਰਸਤੇ ਦੇ ਵਿੱਚ ਆਉਂਦਾ ਆਉਂਦੇ ਨਾਜਰ ਸਿੰਘ ਜੀ ਸਹੋਤਾ ਤੇ ਮੈਂ ਦੋਵੇਂ ਆ ਰਹੇ ਸੀ। ਨਾਜਰ ਸਿੰਘ ਸਹੋਤਾ ਮੈਨੂੰ ਕਹਿੰਦਾ, ਸਵਰਨਿਆ ਵੀ ਫਰੀਦਕੋਟ ਜ਼ਿਲ੍ਹਾ ਤੇਰਾ ਕਿਹੜੇ ਪਾਸੇ ਪੈਂਦਾ?
ਇੱਥੋਂ ਦਿਖਾਉਣਾ ਤੁਹਾਨੂੰ।
ਮੈਂ ਆਖਿਆ ਜੀ ਰਾਹੁਲ ਗਾਂਧੀ ਨੂੰ ਪੁੱਛ ਲਓ ਵੀ ਕਿਹੜੇ ਪਾਸੇ ਪੈਂਦਾ।
ਆਹ ਸੀ ਮਕਸੀਕਾ ਮੁੰਡਾ,
ਉਹਨਾਂ ਨੂੰ ਪੁੱਛ ਲਓ ਵੀ ਕਿਹੜੇ ਪਾਸੇ ਪੈਂਦਾ।
ਬਹੁਤ ਘੈਂਟ ਖੇਲਦਾ।
Hello hello. Gopi Gill ਸਾਡਾ ਵੀਰ ਲਾਈਵ ਦੇ ਜ਼ਰੀਏ ਜੁੜਿਆ ਹੋਇਆ, ਅਸੀਂ ਧੰਨਵਾਦ ਕਰਦੇ ਹਾਂ। ਵੀ ਸੋਨੀਆ ਗਾਂਧੀ ਨੂੰ ਪੁੱਛ ਲਓ ਫਰੀਦਕੋਟ ਕਿੱਥੇ ਦੇ ਆ, ਸੁਪਨੇ ਲਾ ਲੈ ਉੱਠਦੇ ਆ। ਇਸ ਸਮੇਂ ਗੋਰਾ, ਇਸ ਸਮੇਂ ਹਰਪ੍ਰੀਤ, ਇੱਕ ਪਾਸੇ ਗੋਰਾ ਤੇ ਨਾਲ ਸਾਡਾ ਧੰਨਾ ਯਾਰ ਵਿਸ਼ੇਸ਼ ਤੌਰ ਤੇ ਪੁੱਜ ਗਿਆ।
ਦੇਖ ਲਓ ਗੋਰਿਆਂ ਦੇ ਨਿਆਣੇ ਵੀ ਪੂਰਾ ਖੇਲ ਲਿਆ। ਗੋਰਾ ਦੇਖ ਲਓ ਮੁੰਡਾ,
ਧੰਨਾ ਵੀ ਸਾਡਾ ਪੁੱਜਿਆ, ਅਸੀਂ ਜੀ ਆਇਆਂ ਨੂੰ ਆਖਦੇ ਆ, ਵਿਸ਼ੇਸ਼ ਤੌਰ ਤੇ ਪੁੱਜੇ ਆ।
ਆਹ ਗੋਰਾ ਮੁੰਡਾ।
ਚੱਲ ਵੀ ਸੋਹਣਿਆ ਪਾ ਵੀ ਕਬੱਡੀ। ਗੱਭਰੂ ਦਾ ਚਮਕਦਾ ਸਰੀਰ ਜਿਵੇਂ ਸੋਨਾ ਸੁਨਿਆਰ ਦਾ, ਘੜਿਆ ਸਰੀਰ ਜਿਵੇਂ ਘੜਾ ਘੁਮਿਆਰ ਦਾ, ਨਿਤ ਨਿਤ। ਚੱਲ ਵੀ ਸੋਹਣਿਆ ਪਾ ਵੀ ਕਬੱਡੀ। ਇਸ ਸਮੇਂ ਗੱਭਰੂ ਦੀ ਪਾਈ ਹੋਈ ਕਬੱਡੀ ਖੇਡ ਮੈਦਾਨ ਦੇ ਅੰਦਰ ਹੈ ਕਿ ਚਮਕਦਾ ਸਰੀਰ ਜਿਵੇਂ ਸੋਨਾ ਸੁਨਿਆਰ ਦਾ, ਘੜਿਆ ਸਰੀਰ ਜਿਵੇਂ ਘੜਾ ਘੁਮਿਆਰ ਦਾ, ਨਿਤ ਨਿਤ ਮਿਹਨਤਾਂ ਨੇ ਲਾਉਂਦੇ ਤੇ ਖੇਡ ਕੇ ਕਬੱਡੀ ਮਿੱਤਰੋ ਮੁੰਡੇ ਜੱਗ ਉੱਤੇ ਨਾਂ ਚਮਕਾਉਂਦੇ।
ਲੈ ਵੀ ਐਦਾਂ ਹੁੰਦਾ ਇੱਥੇ ਟਰੱਕ ਆਏ ਚ ਜਿਵੇਂ ਸਮਾਨ ਖਾਣ ਪੀਣ ਵਾਲਾ। ਤੇ ਪਰਾਂ ਹੈਗਾ ਗੋਲ ਗੱਪਿਆਂ ਦਾ ਲੰਗਰ ਤੇ ਉਧਰ ਸਰਦਈ ਬਣਦੀ ਪਈ ਆ। ਆਹ ਦੇਖੋ ਇੱਧਰ ਗੋਲ ਗੱਪਿਆਂ ਦਾ ਤੇ ਇੱਧਰ ਸਰਦਈ ਬਣਦੀ ਪਈ ਹੈਗੀ। ਆਹ ਦੇਖ ਆਹ ਬਾਈ ਬਣਾਉਂਦਾ ਪਿਆ ਇੱਧਰ ਸਰਦਈ
ਉਧਰੋਂ ਕਹਿੰਦੇ ਕੈਨੇਡਾ ਦੇ ਵਿੱਚ ਵੀ ਵੱਡੀਆਂ ਰੌਣਕਾਂ ਜਿਹੜੀਆਂ ਲੱਗ ਰਹੀਆਂ ਨੇ।
ਲੱਗਾ ਬਾਈ।
ਚੌਦਾਂ ਚੌਦਾਂ ਜੁਲਾਈ ਨੂੰ can Sikh culture centre ਕਹਿੰਦੇ ਵੱਡਾ ਕਬੱਡੀ ਦਾ ਜਿਹੜਾ ਕੱਪ ਕੈਨੇਡਾ ਦੇ ਵਿੱਚ ਸੰਡੇ ਚੌਦਾਂ ਜੁਲਾਈ ਨੂੰ ਕਰਵਾਇਆ ਜਾ ਰਿਹਾ।
ਤੇ ਇੱਧਰ ਖਾਣ ਪੀਣ ਦਾ ਪ੍ਰਬੰਧ ਹੈਗਾ।
ਸਾਡੇ ਵੀਰ ਨੇ ਸੱਬਾ ਥਿਆੜਾ ਇਹ ਅਨਾਉਂਸ ਕਰਵਾਉਂਦੇ ਨੇ, ਕਹਿੰਦੇ ਵੱਡਾ ਯੋਗਦਾਨ ਹੋਵੇਗਾ ਭਰਾਵਾਂ ਵਾਲਾ ਜਿਹੜਾ ਪਿਆਰ ਹੈ ਇਹਨਾਂ ਗੱਭਰੂਆਂ ਦੇ ਨਾਲ।
ਇੱਧਰ ਟਰੱਕਾਂ ਜਿਹੜੇ ਵੀਰ ਆਉਂਦੇ ਹੈਗੇ ਖੇਡਣ ਵਾਲੇ, ਕਬੱਡੀ ਵਾਲੇ, ਉਹਨਾਂ ਦਾ
ਤੇ ਉੱਥੇ ਵੀ ਵੱਡੀਆਂ ਜਿਹੜੀਆਂ ਰੌਣਕਾਂ ਲੱਗਣੀਆਂ ਨੇ।
ਖਾਣ ਪੀਣ ਦਾ ਹੈਗਾ। ਤੇ ਮੈਨੂੰ ਜਿਹੜਾ ਵਧੀਆ ਲੱਗਿਆ ਸਾਰਿਆਂ ਤੋਂ ਵਧੀਆ ਸਰਦਈ ਵਾਲਾ ਕੰਮ ਬਹੁਤ ਵਧੀਆ ਲੱਗਿਆ।
ਇਸ ਸਮੇਂ ਡਬਲਯੂ ਨੌਂ ਸੌ ਦੀ ਪਾਈ ਹੋਈ ਕਬੱਡੀ ਆ। ਉਹ ਬੱਲੇ ਬੱਲੇ ਬੱਲੇ, ਇਹਨੂੰ ਕਹਿੰਦੇ ਡਬਲਯੂ ਨੌਂ ਸੌ ਕਹਿੰਦੇ ਆ।
ਨਾ ਠੰਡੀ ਹੈਗੀ, ਕਿਉਂਕਿ ਗਰਮੀ ਵੀ ਬਾਹਲੀ ਹੈਗੀ। ਤੇ ਉਧਰ ਗੋਲ ਗੱਪਿਆਂ ਦਾ ਦੇਖੋ ਬਈ।
ਪਰ ਦੂਸਰੇ ਪਾਸੇ ਕਹਿੰਦੇ ਖਾਲਸਾ ਸਪੋਰਟਸ ਕਲੱਬ Yuba City ਦਾ ਗੱਭਰੂ ਹੈ ਜਿਹੜਾ ਤਕੜਾ।